ਜੀ, ਜੋਗਰ ਪਾਰਕ ਦੇ ਕੋਲੇ ਨਹਿਰ 'ਚ ਗੱਡੀ ਡਿੱਗ ਪਈ। ਗੱਡੀ ਭੇਜੋ ਛੇਤੀ, ਐਂਬੂਲੈਂਸ ਭੇਜੋ ਜਨਾਬ, ਛੇਤੀ ਐਂਬੂਲੈਂਸ ਭੇਜੋ ਜੀ।
ਅੱਗੇ ਪਾਣੀ ਇੱਥੇ ਤੱਕ ਹੁੰਦਾ।
ਸੋ ਇਸ ਵਕਤ ਅਸੀਂ ਬਠਿੰਡਾ ਨਹਿਰ ਦੇ ਉੱਤੇ ਆ ਜੀ, ਤੇ ਆਹ ਤੁਸੀਂ ਦੇਖ ਰਹੇ ਹੋ ਕਿ ਇੱਕ ਆਹ ਜਿਹੜੀ ਸਪੌਟਲਾਈਟ ਪੈ ਰਹੀ ਹੈ, ਇਹ ਗੱਡੀ ਜਿਹੜੀ ਹੈ ਵਿੱਚ ਡਿੱਗੀ ਹੈ। ਬਠਿੰਡਾ ਦੇ ਵਿੱਚ ਸਾਰੀਆਂ ਸੰਸਥਾਵਾਂ ਜਿਹੜੀਆਂ ਹੈਗੀਆਂ, ਨੌਜਵਾਨ ਵੈਲਫੇਅਰ ਐਸੋਸੀਏਸ਼ਨ, ਸਾਰੀ ਮੌਕੇ ਤੇ ਸਾਰੇ ਪੁਲਿਸ ਦੇ ਅਧਿਕਾਰੀ ਵੀ ਪਹੁੰਚ ਗਏ। ਇਹ ਕੀ ਘਟਨਾ ਹੋਈ ਹੈ ਜੀ, ਇਹਦੇ ਬਾਰੇ ਥੋੜਾ ਜਿਹਾ ਸਾਨੂੰ ਜਾਣਕਾਰੀ ਦੇ ਦਿਓ
ਇਹਦਾ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਜੀ, ਕੋਈ ਗੱਡੀ ਮਤਲਬ ਨਹਿਰ 'ਚ ਸਰਹੰਦ 'ਚ ਡਿੱਗ ਪਈ ਹੈ।
ਜੀ।
ਅਸੀਂ ਮੌਕੇ ਤੇ ਪਹੁੰਚੇ ਹਾਂ ਜੀ।
ਹਾਂ ਹਾਂ
ASI Lakhvir Singh, Resham Singh, SHO ਸਾਹਿਬ ਮੌਕੇ ਤੇ ਪਹੁੰਚੇ। ਇਹ ਗੱਡੀ ਉਦੋਂ ਤਰ ਰਹੀ ਸੀ, ਲਾਈਟਾਂ ਚੱਲੀ ਜਾਂਦੀਆਂ ਸੀ।
ਜੀ।
ਤੇ ਬੰਦਾ ਜਿਹੜਾ ਸੰਦੀਪ ਨਾਂ ਦਾ ਬੰਦਾ, ਉਹ ਬਾਹਰ ਆ ਗਿਆ ਸੀਗਾ ਜੀ।
ਅੱਛਾ ਜੀ, ਆਪ ਹੀ ਆ ਗਿਆ ਸੀ?
ਨਹੀਂ, ਉਹਨੂੰ ਕਿਸੇ ਨੇ ਨਾ ਮੁੱਕੇ ਨਾਲ ਪੱਗ ਪੁੱਗ ਸੱਟ ਕੇ
ਕੱਢਿਆ ਗਿਆ ਜੀ।
ਅੱਛਾ ਜੀ।
ਕਿਸੇ ਨੇ ਖਿੱਚ ਲਿਆ ਬਾਹਰ।
ਅੱਛਾ ਜੀ, ਕਿੱਥੋਂ ਦਾ ਰਹਿਣ ਵਾਲਾ ਜੀ?
ਆਦਰਸ਼ ਨਗਰ ਦਾ।
ਆਦਰਸ਼ ਨਗਰ ਦਾ। ਅੱਛਾ ਜੀ। ਇਹ ਗੱਡੀ ਆ ਰਹੀ ਸੀ ਇੱਧਰਲੇ ਪਾਸਿਓਂ, ਕਿੱਧਰ?
ਹਾਂਜੀ, ਇੱਧਰੋਂ ਆ ਰਹੀ ਸੀ ਨੈਸ਼ਨਲ ਕਲੋਨੀ 'ਚ।
ਨੈਸ਼ਨਲ ਕਲੋਨੀ ਚੋਂ ਨਿਕਲੀ ਸੀ। ਸੋ ਨੈਸ਼ਨਲ ਕਲੋਨੀ ਚੋਂ ਗੱਡੀ ਨਿਕਲੀ ਸੀਗੀ ਤੇ ਆਦਰ ਕੱਲ ਇੱਕੋ ਹੀ ਸਵਾਰ ਸੀਗਾ ਜੀ ਇਹਦੇ 'ਚ?
ਇੱਕ ਹੀ ਸਵਾਰ ਸੀਗਾ ਜੀ।
ਠੀਕ ਹੈ, ਤੇ ਉਹ ਕਿੱਥੇ ਆ ਜੀ ਹੁਣ?
ਉਹ ਆ ਖੜਾ ਮੁੰਡਾ ਜੀ।
ਕਿਹੜਾ? ਅੱਛਾ, ਕੀ ਗੱਲ ਹੋਈ ਛੋਟੇ ਵੀਰ ਤੇਰੇ ਨਾਲ?
ਪਸ਼ੂ ਆ ਗਿਆ ਸੀਗਾ ਜੀ ਮੂਹਰੇ।
ਅੱਛਾ।
ਥੱਲੇ ਡਿੱਗ ਪਈ।
ਅੱਛਾ, ਪਸ਼ੂ ਆ ਗਿਆ ਸੀ ਹੈਂ। ਤੇ ਕਿ ਬਚਾ ਕਿਹਨੇ ਕੀਤਾ ਫਿਰ ਤੁਹਾਡਾ?
ਮੁੰਡਾ ਸੀ ਜੀ ਕੋਈ ਸਰਦਾਰ ਜੀ।
ਹਾਂਜੀ।
ਪੱਗ ਬੰਨੀ ਸੀ ਉਹਨਾਂ ਨੇ।
ਹਾਂ ਹਾਂ
ਲੜ ਸਿੱਟਿਆ ਜੀ, ਉਹਦੇ ਨਾਲ ਖਿੱਚਿਆ ਜੀ।
ਠੀਕ ਹੈ। ਸੋ ਬੜਾ ਕੀ ਨਾਂ ਕੀ ਹੈ ਤੁਹਾਡਾ?
ਮੇਰਾ ਸੰਦੀਪ ਜੀ।
ਸੰਦੀਪ, ਕੀ ਕੰਮ ਕਰਦੇ ਹੋ?
ਮੈਂ ਕੰਪਨੀ 'ਚ ਲੱਗਾ ਜੀ, ਕਾਰਾਂ ਵਾਲੀ 'ਚ।
ਕਾਹਦੇ, ਟਾਇਰਾਂ ਵਾਲੀ ਚ?
ਕਾਰਾਂ ਵਾਲੀ 'ਚ।
ਕਾਰਾਂ ਵਾਲੀ ਚ, ਅੱਛਾ। ਸੋ ਸੰਦੀਪ ਇਹਦੇ ਮੁੰਡਾ ਸੀਗਾ ਜੀ, ਤੇ ਇਹਨੇ ਦੱਸਿਆ ਕਿ ਜਿਹੜਾ ਮੈਂ ਕਹਿੰਦਾ ਪਸ਼ੂ ਆ ਗਿਆ ਇੱਥੇ। ਵਾਕਿਆ ਪਸ਼ੂਆਂ ਦੀ ਜਿਹੜੀ ਅਸੀਂ ਕੱਲ ਹੀ ਖਬਰ ਕਰਕੇ ਹਟੇ ਸੀਗੇ, ਬਠਿੰਡੇ ਦੇ ਵਿੱਚ ਹੋਰ ਤਾਂ ਕੁਝ ਨਹੀਂ ਮਿਲਦਾ, ਪਸ਼ੂ ਤੁਹਾਨੂੰ ਹਰ ਥਾਂ ਜਿਹੜਾ ਮਿਲ ਜਾਣਗੇ। ਸੋ ਇੱਕ ਵੀਰ ਨੇ ਜਿਹੜਾ ਇੱਥੋਂ ਕੱਢਿਆ ਇਹਨੂੰ, ਤੇ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਇੱਥੇ ਪਹੁੰਚ ਗਏ ਆ। ਗੱਡੀ ਜਿਹੜੀ ਆ ਉਹ ਦੇਖ ਸਕਦੇ ਹੋ ਤੁਸੀਂ ਜੀ, ਬਿਲਕੁਲ ਆਹਾ ਜਿਹੜੀ ਹੈ ਇੱਥੇ ਵਿਚਾਲੇ ਜਿਹੜੀ ਹੈ ਇਹ ਖੜੀ ਹੈ। ਆਹ ਲਾਈਟਾਂ ਤੁਸੀਂ ਦੇਖ ਸਕਦੇ ਹੋ ਬਠਿੰਡੇ ਦੇ ਵਿੱਚ। ਤੇ ਕਿਸਮਤ ਚੰਗੀ ਇਹ ਸੀਗੀ ਕਿ ਮੁੰਡਾ ਸੰਦੀਪ ਜਿਹੜਾ ਸੀ ਤੇ ਉਹਦੀ ਕਿਸਮਤ ਨੂੰ ਇੱਥੇ ਕੋਈ ਆ ਗਿਆ ਤੇ ਪੱਗ ਨਾਲ ਜਿਹੜਾ ਬਾਈ ਨੂੰ ਉਹਨੇ ਕੱਢਿਆ। ਤੇ ਰਾਹ ਦਵਾ ਦਿਓ ਜੀ ਕਿਤੇ ਹੋਰ ਨਾ ਆਹ ਚੀਜ਼। ਤੇ ਇੱਥੇ ਦੱਸਣਾ ਬਣਦਾ ਕਿ ਇਹ ਜਿਹੜੀ ਇਹ ਸੜਕ ਹੈ, ਇੱਥੇ ਪਸ਼ੂ ਵੀ ਬਹੁਤ ਹੁੰਦੇ ਆ, ਜਿਵੇਂ ਬਾਈ ਨੇ ਦੱਸਿਆ ਕਿ ਕੋਈ ਪਸ਼ੂ ਅੱਗੇ ਆ ਗਿਆ ਤੇ ਰੇਲਿੰਗ ਹੈ ਨਹੀਂ ਗੀ ਸਭ ਤੋਂ ਵੱਡੀ। ਹਾਂਜੀ।
ਇੱਕ ਡਰਾਬੈਕ ਸਰ ਹੋਰ ਹੋ ਗਿਆ ਥੋੜਾ ਜਿਹਾ।
ਹਾਂਜੀ।
ਡਰਾਬੈਕ ਇਹ ਹੋ ਗਿਆ ਕਿ ਜਦੋਂ ਇਹ ਨਹਿਰ ਕੱਚੀ ਹੁੰਦੀ ਸੀਗੀ, ਉਸ ਟਾਈਮ ਇਹਦੀ ਚੌੜਾਈ ਜ਼ਿਆਦਾ ਸੀ ਤੇ ਉਸ ਟਾਈਮ ਡੂੰਘਾਈ ਇਹਦੀ ਘੱਟ ਸੀਗੀ।
ਜੀ। ਹੂੰ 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 ਹੂੰ
ਤਾਂ ਜਦੋਂ ਕੋਈ ਇਹਦਾ ਹਾਦਸਾ ਹੁੰਦਾ ਸੀਗਾ, ਜਿਵੇਂ ਆਪਾਂ ਪਿਛਲੇ ਦਿਨਾਂ 'ਚ ਦੇਖ ਚੁੱਕੇ ਆ, ਕੋਈ ਬੱਚੇ ਵੀ ਗਿਰੇ ਆ, ਹੋਰ ਵੀ ਗਿਰੇ ਆ, ਮਤਲਬ ਕਿ ਤਾਂ ਉਹ ਮਤਲਬ ਕਿ ਨਾ ਕੋਈ ਵੀ ਬੰਦਾ, ਕਾਮਨ ਬੰਦਾ ਵੀ ਛਾਲ ਮਾਰ ਕੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਲੈਂਦਾ ਸੀ।
ਜੀ।
ਹੁਣ ਜਦੋਂ ਦੀ ਇਹ ਪੱਕੀ ਕੀਤੀ ਹੈ ਸਰ, ਚੌੜਾਈ ਇਹਦੀ ਘਟ ਗਈ ਹੈ ਤੇ ਇਹਦੀ ਡੈਫਟ ਜ਼ਿਆਦਾ ਹੋ ਗਈ।
ਪ੍ਰੈਸ਼ਰ ਵੀ ਵੱਧ ਗਿਆ।
ਪ੍ਰੈਸ਼ਰ ਵੀ ਵੱਧ ਗਿਆ, ਡੈਫਟ ਵੀ ਜ਼ਿਆਦਾ ਹੋ ਗਈ।
ਤੇ ਇਹ ਤਾਂ ਚਲੋ ਸ਼ੁਕਰ ਹੈ ਮਾਲਕ ਦਾ ਵੀ ਆਪਣੇ ਬਠਿੰਡਾ ਜਿਹੜਾ ਉਹ ਸਿਟੀ ਆਫ ਐਨਜੀਓ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਹੁਣ ਤੁਸੀਂ ਦੇਖੋ, ਮੌਕੇ ਤੇ ਜੇ ਬਹੁਤ ਘੱਟ ਸਮਾਂ ਹੋਇਆ ਹੈ ਤਾਂ ਬਠਿੰਡੇ ਤੋਂ ਤੁਸੀਂ ਦੇਖ ਲਓ ਕਿ ਮੌਜਵਾਨ ਵੈਲਫੇਅਰ ਸੁਸਾਇਟੀ ਹੈ ਪਹੁੰਚੇ ਹੋਏ ਹੈ, ਅਸੀਂ ਖੁਦ ਸਿਵਲ ਡਿਫੈਂਸ ਤੋਂ ਅਸੀਂ ਪਹੁੰਚੇ ਹੋਏ ਹਾਂ, ਪੁਲਿਸ ਮੁਲਾਜ਼ਮ ਵਿਚਾਰੇ ਸਾਰੇ ਖੜੇ ਨੇ ਤੇ ਆ ਕੁਝ ਦਿਨ ਪਹਿਲਾਂ ਵੀ ਆਪਾਂ ਹਾਦਸਾ ਦੇਖਿਆ ਤੇ ਉਹਦੇ 'ਚ ਵੀ ਮਤਲਬ ਕਿ ਪੁਲਿਸ ਮੁਲਾਜ਼ਮਾਂ ਦਾ ਬਹੁਤ ਵਧੀਆ ਰੋਲ ਰਿਹਾ, ਉਹਨਾਂ ਨੇ ਬਚਾਇਆ ਉਹਨਾਂ ਬੱਚਿਆਂ ਨੂੰ।
ਜੀ।
ਤਾਂ ਇਹ ਥੋੜਾ ਜਿਹਾ ਨਾ ਮਤਲਬ ਕਿ ਇਹ ਪੱਕਾ ਹੋਣ ਤੋਂ ਬਾਅਦ ਥੋੜਾ ਜਿਹਾ ਇਹ ਬਹੁਤ ਵੱਡਾ ਡਰਾਬੈਕ ਹੋ ਗਿਆ ਔਰ ਸੈਕੰਡਲੀ ਸਾਈਡ ਤੇ ਜਿਹੜੀ ਇਹ ਰੋਡ ਹੈ, ਇਹ ਰੋਡ ਜਿਹੜੀ ਹੈ ਜੀ ਮੇਨ ਹਾਈਵੇ ਤੋਂ ਕਈ ਕਲੋਨੀਆਂ ਨੂੰ ਟੱਚ ਕਰਦੀ ਹੈ।
ਜੀ। ਠੀਕ ਹੈ ਜੀ।
ਚੌੜਾਈ ਹਾਈਵੇ ਇੱਕ ਤਰ੍ਹਾਂ ਦਾ just like highway use ਹੋ ਰਿਹਾ।
ਇਹ ਹਾਈਵੇ ਬਣ ਗਿਆ ਇੱਕ ਤਰ੍ਹਾਂ ਦਾ। ਜੀ।
ਹਾਈਵੇ ਬਣਿਆ ਨਹੀਂ, but just like highway use ਹੋ ਰਿਹਾ।
ਹੂੰ ਹੂੰ ਹੂੰ
ਤਾਂ ਜਾਂ ਤਾਂ ਇਹਨਾਂ ਸਾਰਿਆਂ ਨੂੰ ਚੌੜਾ ਕੀਤਾ ਜਾਵੇ, ਸਾਈਡ ਤੇ ਕੋਈ ਰੇਲਿੰਗ ਵਗੈਰਾ ਦੀ, ਕਿਉਂਕਿ ਸਾਈਡ ਤੇ ਤੁਸੀਂ ਅਗਰ ਪਿੱਛੇ ਕੈਮਰਾ ਮਾਰ ਕੇ ਦੇਖੋ, ਸਾਰੀਆਂ ਤੁਹਾਨੂੰ ਕਲੋਨੀਆਂ ਨਜ਼ਰ ਆਉਣਗੀਆਂ।
ਹਾਂਜੀ ਹਾਂਜੀ ਹਾਂ ਬਿਲਕੁਲ, ਆਹ ਸਾਰੀ ਨੈਸ਼ਨਲ ਕਲੋਨੀ ਆ ਗਏ, ਅੱਗੇ ਬੀਡੀਏ ਐਨਕਲੇਵ ਆ ਗਏ ਜੀ, ਉਸ ਤੋਂ ਅੱਗੇ ਹੋਰ ਨਵੀਆਂ, ਐਂਡ ਜੇਲ੍ਹ ਵੀ ਜਿਹੜੀ ਆ ਇਸੇ ਪਾਸੇ ਹੀ ਆ ਜਾਂਦੀ।
ਇਸੇ ਰੋਡ ਤੇ ਆ ਜਾਂਦੀ ਹੈ ਜੀ ਅੱਗੇ।
ਹੂੰ ਹੂੰ ਤੇ ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਰਾਜੇਸ਼ ਬੰਸਲ ਹੈ, ਸਿਵਲ ਡਿਫੈਂਸ ਤੋਂ ਸਰ।
ਜੀ ਜੀ। ਸੋ ਮੁੰਡਾ ਜਿਹੜਾ ਜੀ ਤੁਹਾਨੂੰ ਫਿਰ ਦਿਖਾ ਦਿੰਨੇ ਕਿ ਜਿਹੜਾ ਜਿਸ ਨੂੰ ਬਚਾਇਆ ਗਿਆ ਤੇ ਬੜਾ ਕਿਸਮਤ ਵਾਲਾ ਸੀਗਾ ਕਿ ਖੜੇ ਪੈਰ ਇਸ ਵੇਲੇ ਜਿਹੜਾ ਕੀ ਕਹਿੰਦੇ ਆ ਵੀ ਉਹਨੂੰ ਕੋਈ ਸੱਜਣ ਮਿੱਤਰ ਆ ਗਏ, ਉਹਨਾਂ ਨੇ ਬਚਾ ਲਿਆ ਤੇ ਬੜੀ ਚੰਗੀ ਗੱਲ ਹੈ। ਤੇ ਬਚਾਉਣ ਵਾਲਾ ਬਾਈ ਹੈਗਾ ਜੀ ਇੱਥੇ ਕਿ ਚਲੇ ਗਏ?
ਉਹ ਹਾਈਡਰਾ ਪੁੱਛਣ ਗਏ ਆ ਜੀ।
ਅੱਛਾ।
ਜਿਹੜੇ ਮੁੰਡੇ ਇੱਥੇ ਖੜੇ ਸੀਗੇ, ਉਹ ਕਿਤੇ ਊਂ ਖੜੇ ਸੀਗੇ ਜੀ, ਤੇ ਬਾਈ ਯਾਰ ਉਹ ਜੋ ਡਿੱਗੇ ਗਏ, ਉਹ ਕਿਤੇ ਉਹ ਆਪ ਤਾਂ ਨਿਕਲੇ ਸੀ ਗੱਡੀ ਚੋਂ, ਪਰ ਉਹਨਾਂ ਨੇ ਆਪਦੀ ਪੱਗ ਖੋਲ ਕੇ ਸਿੱਟੀ ਸੀ ਵਿੱਚ, ਤੇ ਉਹਨਾਂ ਨੇ ਫਿਰ ਕੱਢਿਆ ਗਿਆ ਉਹਨਾਂ ਨੂੰ ਬਾਹਰ ਬਾਈ ਨੂੰ।
ਹਾਂ ਹਾਂ ਹੂੰ ਹੂੰ ਠੀਕ ਹੈ, ਠੀਕ ਹੈ।
ਉਹ ਹਾਈਡਰਾ ਦਾ ਪੁੱਛਣ ਗਏ ਸੀ, ਇੱਧਰ ਨੂੰ ਗਏ ਆ ਹਲੇ ਆਏ ਨਹੀਂ।
ਅੱਛਾ ਜੀ। ਸੋ ਆ ਤੁਹਾਨੂੰ ਬੋਰਡ ਦਿਖਾ ਦਿੰਨੇ ਜੀ ਜਿਸ ਜਗ੍ਹਾ ਤੇ ਇਹ ਘਟਨਾ ਵਾਪਰੀ ਹੈ। ਤੇ ਆਪਾਂ ਜਿਹੜਾ ਜੀ ਕੁਝ ਹੋਰ ਪਤਵੰਤੇ ਸੱਜਣ ਨੇ ਇਲਾਕੇ ਦੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਸੋ ਬਾਈ ਜੀ, ਸਾਰੀਆਂ ਗੱਲਾਂ ਦੱਸੋ ਵੀ ਇਹ ਜਿਹੜੀਆਂ ਹਾਲਾਤ ਬਣਦੇ ਨੇ ਇੰਨੇ ਲਗਾਤਾਰ ਆਪਣੇ ਇਹ ਇੱਥੇ ਆ ਜੋ ਲਾਈਟ 'ਚ ਥੋੜਾ ਜਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਪਹਿਲਾਂ ਦੱਸੋ, ਤੁਹਾਡਾ ਨਾਂ ਦੱਸ ਦਿਓ ਸਾਰਿਆਂ ਨੂੰ।
ਮੈਂ ਬਾਈ ਜੀ ਬੇਅੰਤ ਸਿੰਘ ਰੰਧਾਵਾ, ਐਮਸੀ ਵਾਰਡ ਨੰਬਰ 6, ਮੇਰਾ ਨਾਲ ਹੀ ਏਰੀਆ ਪੈਂਦਾ।
ਜੀ। ਠੀਕ ਹੈ ਜੀ।
ਮੈਂ ਤਾਂ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਇਹ ਹਾਦਸੇ ਰੋਜ਼ ਵੱਧ ਰਹੇ ਨੇ, ਕਿਉਂਕਿ ਇਹਦੇ ਉੱਤੇ ਸੇਫਟੀ ਜ਼ਰੂਰੀ ਹੈ ਜੀ।
ਹੂੰ ਹੂੰ ਹੂੰ
ਜਦੋਂ ਨਹਿਰ ਪੱਕੀ ਨਹੀਂ ਹੁੰਦੀ ਸੀ, ਇਦੋਂ ਪਹਿਲਾਂ 3-3 4-4 ਫੁੱਟ ਕੰਧ ਹੁੰਦੀ ਸੀ।
ਜੀ। ਅੱਛਾ, ਕੰਧ ਹੁੰਦੀ ਸੀ ਪਹਿਲਾਂ?
ਹੁੰਦੀ ਸੀ ਹਾਂਜੀ।
ਹਾਂ।
ਜੇ ਕੋਈ ਬੰਦਾ ਇਧਰੋਂ ਆਉਂਦਾ ਸੀ ਤਾਂ ਉਹ ਸਪੋਰਟ ਮਿਲ ਜਾਂਦੀ ਸੀ।
ਹੂੰ ਹੂੰ
ਜਿਵੇਂ ਅੱਜ ਇਹ ਸੁਣਿਆ ਆਪਾਂ ਇਹ ਹਾਦਸਾ, ਇਹ ਭਾਈ ਸਾਹਿਬ ਕਹਿੰਦੇ ਨੇ ਜੀ, ਜਦੋਂ ਮੈਂ ਵੀ ਕ੍ਰਾਸ ਕੀਤਾ, ਸਾਹਮਣੇ ਪਸ਼ੂ ਆ ਗਏ ਨੂੰ ਪਤਾ ਨਹੀਂ ਲੱਗਿਆ ਨਹਿਰ 'ਚ ਗੱਡੀ ਗਈ।
ਹੂੰ ਹੂੰ ਅੱਛਾ, ਇੱਥੋਂ ਹੀ ਡਿੱਗੀ ਹੈ ਨੀ?
ਹਾਂਜੀ, ਅੱਗੋਂ ਪਿਛਲੇ ਕੱਟ।
ਅੱਛਾ, ਅੱਗੋਂ ਪਿਛਲੇ ਕੱਟ ਤੋਂ। ਅੱਛਾ ਜੀ।
ਤੇ ਮੈਂ ਬੇਨਤੀ ਕਰਦਾ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਕਾਰਪੋਰੇਸ਼ਨ ਵੀ ਇਹਦੇ ਉੱਤੇ ਇੱਕ ਤਾਂ ਸੇਫਟੀ ਵਾਸਤੇ ਕੰਧ ਲਾਈ ਜਾਵੇ, ਕਿਉਂਕਿ ਜਿਹੜੇ ਹਾਦਸੇ ਹੋ ਰਹੇ ਨੇ, ਕੀਮਤੀ ਜਾਨਾਂ ਜਾ ਰਹੀਆਂ, ਕਿਉਂਕਿ ਹੁਣ ਗੱਡੀ ਵਿੱਚ ਡਿੱਗੀ ਹੈ, ਗੱਡੀ ਦਾ ਵੀ ਨੁਕਸਾਨ ਆ, ਹੋ ਸਕਦਾ ਕੋਈ ਬੰਦਾ ਹੀ ਵਿੱਚ ਹੋਵੇ।
ਹਾਂ ਜੀ। ਹੂੰ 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 ਉਹ ਬੰਦਾ ਅੱਛਾ ਹੁਣ ਗਿਆ ਜੀ।
ਹਾਂਜੀ।
ਹੈਂ, ਉਹ ਦੇਖ ਸਕਦੇ ਹੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵੀਰੇ, ਬਾਰੀਆਂ ਦੋਨੇ ਹੀ ਬੰਦ ਆ। ਪਾਣੀ ਦੇ ਪ੍ਰੈਸ਼ਰ ਨਾਲ ਬਾਰੀਆਂ ਨਹੀਂ ਖੁੱਲਣਗੀਆਂ, ਨਹੀਂ ਖੁੱਲਦੀਆਂ ਵੀਰੇ। ਮੈਂ ਹੈਂਡਲ ਦੋਨੇ ਖੋਲ ਕੇ ਦੇਖ ਚੁੱਕਿਆ ਜੀ, ਹੈਂਡਲ ਦੋਨੇ ਖੋਲ ਚੁੱਕਿਆ, ਦੇਖ ਚੁੱਕਿਆ ਵੀਰੇ, ਜਾਮ ਆ, ਪਾਣੀ ਦਾ ਪ੍ਰੈਸ਼ਰ ਬਹੁਤ ਤੇਜ਼ ਆ, ਬਾਰੀਆਂ ਨਹੀਂ ਖੁੱਲਣਗੀਆਂ। ਸ਼ੀਸ਼ਾ ਭੰਨ ਕੇ ਆਰ ਪਾਰ ਦੀ ਬੈਰੀਕੇਡ ਬਣਨੀ ਪਊਗੀ। ਬਾਕੀ ਤੁਸੀਂ ਦੱਸ ਦਿਓ ਕਿਵੇਂ ਕਰਨਾ। ਉਹਨਾਂ ਨੂੰ ਪੁੱਛ ਲਓ ਜੀ ਉਹਨਾਂ ਨੂੰ, ਮੈਂ ਖੜਾ, ਕੋਈ ਦਿੱਕਤ ਨਹੀਂ। ਵੇਟ ਕਰ ਲਓ, ਕੋਈ ਗੱਲ ਨਹੀਂ, ਮੈਂ ਖੜਾ, ਕੋਈ ਗੱਲ ਨਹੀਂ।
ਓਨੇ ਚਿਰ ਬਈ ਫਿਰ ਆਪਦਾ ਤਾਂ ਹੁੱਕ ਟੁੱਟਣ ਨੂੰ ਤਾਂ ਕੁਝ ਕੱਢਣਗੇ, ਪੁੱਛ ਹੀ ਲਓ। ਓਨੇ ਚਿਰ ਤੋੜਨ ਨੂੰ ਤਾਂ ਕੁਝ ਲੱਭਣਗੇ ਉਹ, ਪੁੱਛ ਹੀ ਲਓ।
ਜਾਂ ਗੱਡੀ 'ਚ ਪਾਨਾ ਪਿਆ ਕੋਈ, ਪਾਨਾ ਪਿਆ ਹੋਊਗਾ ਗੱਡੀ 'ਚ।
ਇਹਦੇ ਐਂ ਕਰੋ ਨਾ ਬਾਈ, ਜਿਹੜੀ ਬੈਲਟ ਆਊਗੀ ਨਾ ਟਾਇਰ ਤੇ ਪਾ ਕੇ ਨੇੜੇ ਖਿੱਚ ਲਓ ਅਗਲੇ ਟਾਇਰ ਤੇ। ਬੈਲਟ ਪਾਊਗੀ ਅਗਲੇ ਟਾਇਰ ਦੇ ਉੱਤੋਂ ਦੀ ਘੁਮਾ ਲਓ, ਅਗਲੇ ਟਾਇਰ ਤੋਂ ਘੁਮਾ ਕੇ ਐਂ ਖਿੱਚੀ ਜਾਊਗੀ। ਸ਼ੀਸ਼ੇ ਤੋੜਨ ਦੀ ਲੋੜ ਨਹੀਂ ਪੈਣੀ, ਪਾਣੀ ਘੱਟ ਹੀ ਹੈ। ਨਹੀਂ, ਊਂ ਡੂੰਘਾਈ ਚ ਘੱਟ ਹੈ ਊਂ ਤਾਂ ਹਾਂ ਨਹੀਂ, ਉਹ ਨਹੀਂ ਖੁੱਲਣਾਗਾ, ਮੈਂ ਤਾਂ ਆਖਿਆ ਵੀ ਟਾਇਰ ਨੂੰ ਪਾ ਲਓ ਤੁਸੀਂ। ਅੱਛਾ, ਠੀਕ ਹੈ। ਹੂੰ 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 ਜੀ ਜੀ। ਸੋ ਇਹ ਘਟਨਾ ਵਾਪਰੀ ਹੈ ਜੀ ਬਠਿੰਡਾ ਕਨਾਲ ਜਿਹੜੀ ਹੈਗੀ ਆ ਉਹ ਤੇ। ਸੋ ਖੁਸ਼ਕਿਸਮਤ ਸੀਗੇ ਜਿਹੜੇ ਬਚ ਗਏ ਨੇ ਤੇ ਸਾਰੀਆਂ ਐਨਜੀਓਜ਼ ਵੀ ਇੱਥੇ ਆਈਆਂ। ਤੇ ਕੀ ਕਹੋਗੇ ਜੀ ਇਹ ਸਾਰੇ ਘਟਨਾਕ੍ਰਮ ਦੇ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਹਾਦਸੇ ਅੱਗੇ ਨਾ ਹੋਣ?
ਇਹ ਤਾਂ ਹੁਣ ਉਹ ਜਿਵੇਂ ਬੰਦੇ ਆ ਜਿਹਨੇ ਦੱਸਿਆ ਵੀ ਜਿਹੜੇ ਗੱਡੀ 'ਚੋਂ ਵੀਰ ਨੂੰ ਬਾਹਰ ਕੱਢ ਲਿਆ, ਨੌਜਵਾਨ ਨੇ ਵੀ ਕੱਢਿਆ, ਸਾਰੇ ਜਾਣਦੇ ਲੋਕਾਂ ਨੇ। ਉਹ ਵੀਰ ਕਹਿ ਰਿਹਾ ਕਿ ਪਸ਼ੂ ਆ ਗਿਆ ਮੇਰੇ, ਪਸ਼ੂ ਆਉਣ ਦੇ ਕਾਰਨ ਮੈਨੂੰ ਪਤਾ ਨਹੀਂ ਲੱਗਾ ਤਾਂ ਗੱਡੀ ਨਹਿਰ ਦੇ ਵਿੱਚ ਸਲਿੱਪ ਹੋ ਗਈ। ਇਹਦਾ ਤਾਂ ਹੁਣ ਕੋਈ ਤਾਂ ਹੱਲ ਕਰਨਾ ਪਊਗਾ। ਨਾਲੇ ਇੱਕ ਬਾਉਂਡਰੀ ਹੋਣੀ ਚਾਹੀਦੀ ਹੈ ਕੁਛ, ਕੋਈ ਕਲੋਨੀਆਂ ਦੇ ਏਰੀਆ ਹੈ, ਬੱਚੇ ਵੀ ਜਾਂਦੇ ਰਾਤ ਨੂੰ ਸਾਈਕਲ ਸੁਕਲ ਤੇ ਨਾ ਸਵੇਰੇ, ਇਹ ਚੀਜ਼ ਦਾ ਕੋਈ ਤਾਂ ਹੱਲ ਕਰਨਾ ਚਾਹੀਦਾ ਵੀ ਜਿਵੇਂ ਕੱਲ ਵੀ ਤੁਸੀਂ ਦੇਖਿਆ ਵੀ 11 ਬੰਦੇ ਸੀ ਇੱਕ ਕਾਰ ਦੇ ਵਿੱਚ। ਸਾਨੂੰ ਵੀ ਕਾਲ ਆਈ ਸੀ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ ਵਲੰਟੀਅਰ ਅਸੀਂ ਵੀ ਉੱਥੇ ਨਹਿਰ ਡਿੱਗਿਆ ਸੀ, ਸਾਡੇ ਕਈ ਵਲੰਟੀਅਰ ਇੱਥੇ ਪਹੁੰਚ ਚੁੱਕੇ ਆ।
ਜੀ, ਸੋ ਇਹ ਵੀ ਖੁਸ਼ਕਿਸਮਤ ਹੈ ਜੀ, ਬੰਦਾ ਜਿਹੜਾ ਉਹ ਸੁਰੱਖਿਅਤ ਜਿਹੜਾ ਬਾਹਰ ਕੱਢ ਲਿਆ ਗਿਆ ਤੇ ਹੁਣ ਇਹ ਗੱਡੀ ਨੂੰ ਬਾਹਰ ਕੱਢਣ ਦੇ ਲਈ ਜਿਹੜਾ ਇੰਤਜ਼ਾਮ ਜਿਹੜੇ ਆ ਕੀਤੇ ਜਾ ਰਹੇ ਨੇ। ਸੋ ਇਸ ਵਕਤ ਅਸੀਂ ਬਠਿੰਡਾ ਨਹਿਰ ਦੇ ਉੱਤੇ ਖੜੇ ਹਾਂ। ਇਹਨੂੰ ਬਠਿੰਡਾ ਕਨਾਲ ਵੀ ਕਿਹਾ ਜਾਂਦਾ, ਸਰਹੰਦ ਕਨਾਲ ਦੀ ਇਹ ਆਪਣੇ ਇਹ ਹੈ। ਸੋ ਇਹ ਵਿਅਕਤੀ ਜਿਹੜਾ ਇੱਕ ਰੈਸਕਿਊ ਦਾ ਜੀ, ਇਹ ਰੈਸਕਿਊ ਕਰ ਰਿਹਾ ਇਹ ਬੰਦਾ, ਨਾ ਕਿ ਮਤਲਬ ਕਿ 5-6 ਫੁੱਟ ਜਿਹੜਾ ਪਾਣੀ ਹੈਗਾ ਤੇ ਇਹਦੇ ਬੈਠਣ ਨਾਲ ਜਿਹੜਾ ਕਾਰ
ਡੂੰਘੀ ਨਹਿਰ ਹੈ, 11 ਫੁੱਟ ਤੇ ਆ ਤੁਹਾਨੂੰ ਤਸਵੀਰ ਆ ਜਿਹੜੀ ਦਿਖਾ ਰਹੇ, ਜਿਸ ਤਰ੍ਹਾਂ ਨਹਿਰ ਦੇ ਵਿੱਚ ਗੱਡੀ ਡਿੱਗੀ ਹੈ।
ਜੀ। ਤੇ
ਸਹੀ ਗੱਲ ਹੈ, ਗੱਡੀ ਬੰਦਾ ਨਹਿਰ ਦੇ ਵਿੱਚ ਹੀ ਹੈ, ਗੱਡੀ ਦੇ ਵਿੱਚ ਇਹ ਤੈਰਦੀ ਗੱਡੀ ਹੈ ਜਿਹੜੀ ਪਿੱਛੋਂ ਆ ਰਹੀ ਹੈ। ਮੋਬਾਈਲ ਦੇ ਵਿੱਚ ਉਸ ਟਾਈਮ ਹੈ ਜਿਹੜੀ ਇਹ ਵੀਡੀਓ ਕਲਿੱਪ ਲੈਤਾ ਗਿਆ ਤੇ ਨਾਲ ਨਾਲ ਤੈਰਦੀ ਹੈ ਤੇ ਜਿਹੜਾ ਵਿਅਕਤੀ ਸੀ, ਚਾਲਕ ਸੀ, ਉਹ ਗੱਡੀ ਦੇ ਵਿੱਚ ਨਾਲ ਨਾਲ ਉਹ ਵੀ।
ਸੋ ਤੁਸੀਂ ਦੇਖ ਰਹੇ ਹੋ ਜੀ ਇਹ ਸਾਰਾ ਤੇ ਮੌਕੇ ਦੀ ਵੀਡੀਓ ਨੰਬਰ ਹੈਗਾ?
ਹਾਂ, ਹੈਗਾ।
ਹਾਂ ਹਾਂਜੀ, ਬਚ ਗਏ ਜੀ ਬੰਦੇ। ਬੰਟੂ ਪੱਟੀ ਜੀ, ਜ਼ਿੰਦਗੀ ਬਚ ਗਈ ਹੈ ਜੀ। ਇੱਕ ਬੰਦਾ ਸੀ, ਉਹ ਬਚ ਗਿਆ, ਕੱਢ ਲਿਆ ਗਿਆ ਜੀ ਤੇ ਬਿਲਕੁਲ ਜੀ। ਸੋ ਗੱਡੀ ਨੂੰ ਕੱਢਣ ਦੀ ਤਰਕੀਬ ਬਣਾਈ ਜਾ ਰਹੀ ਹੈ ਜੀ ਵੀ ਗੱਡੀ ਕੱਢਣੀ ਕਿਵੇਂ ਹੈ। ਹਜੇ ਜਿਹੜਾ ਇਹ
ਮੈਂ ਮੇਰੀ ਗੱਲ ਸੁਣੋ ਤੁਸੀਂ, ਮੈਂ ਤੁਹਾਨੂੰ ਦੱਸਦਾ। ਇੱਕ ਸ਼ੀਸ਼ਾ ਇੱਧਰਲਾ ਪੰਨੂਆ, ਇੱਕ ਇੱਧਰਲਾ ਪੰਨੂਆ, ਪੰਨੂਆ ਜਾ ਥੋੜਾ ਥੋੜਾ। ਇੱਕ ਮੈਨੂੰ ਡੰਡਾ ਦੇ ਦਿਓ ਤੇ ਬੈਲਟ ਬੰਨ ਕੇ ਮੈਂ ਆਰ ਪਾਰ।
ਹਾਂ, ਆਹੀ ਕਰਾਂਗੇ, ਆਹੀ ਕਰਾਂਗੇ। ਉਹ ਫੁੱਟ ਤਾਂ ਪੂਰਾ ਹੀ ਜਾਣਾ, ਉਹ ਥੋੜੇ ਨਾਲ ਨਹੀਂ, ਫਿਰ ਪੜਾਕਾ ਹੀ ਪੈਣਾ ਉਹਦਾ ਤਾਂ।
ਬਾਰੀ ਪ੍ਰੈਸ਼ਰ ਬਹੁਤ ਹੈ ਬਾਰੀ।
ਹਾਂ ਹਾਂ।
ਜੇ ਮੈਂ ਮੰਨ ਕੇ ਚੱਲੋ ਤੁਸੀਂ ਕਹਿੰਦੇ ਬਾਰੀ ਖੋਲ ਵੀ ਲੱਤੀ, ਬਾਰੀ ਖੋਲ ਨੂੰ ਹੀ ਪ੍ਰੈਸ਼ਰ ਨਾਲ ਬੰਦ ਹੋ ਜੂਗੀ, ਫਿਰ ਮਰ ਗਈ ਰਹੀ। ਪਾਣੀ ਕਿੰਨਾ ਡੂੰਘਾ ਬਈ?
ਸੋ ਚਲੋ ਜੀ, ਇਹ ਇੱਕ ਵਾਰ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸੋ ਧੰਨਵਾਦ ਜੀ ਤੁਹਾਡਾ, ਇਹਨੂੰ ਸ਼ੇਅਰ ਕਰ ਦਿਓ ਇੱਕ ਵਾਰ ਤੇ ਸਰਕਾਰ ਤੱਕ ਜਿਹੜੀ ਹੈ ਗੱਲ ਪਹੁੰਚ ਜੇ ਕਿ ਇੱਥੇ ਜਿਹੜੇ ਹਾਦਸੇ ਹੁੰਦੇ ਨੇ, ਹਾਦਸਿਆਂ ਦਾ ਹੱਲ ਜਿਹੜਾ ਹੈ, ਕਿਉਂਕਿ ਉਹ ਪਿੱਛੇ ਵੀ ਇੱਕ ਜਿਹੜਾ ਪੁਲ ਹੈ ਉਹ ਵੀ ਬਿਲਕੁਲ ਵਿਚਾਲੇ ਹੈ, ਜਿਹੜਾ ਵਾਟਰ ਵਰਕਸ ਦਾ ਹੈੱਡ ਹੈ ਜਿਹੜਾ ਜਿਹਨੂੰ ਵਾਟਰ ਵਰਕਸ ਨੂੰ ਪਾਣੀ ਮਿਲਦਾ ਜਿੱਥੋਂ। ਇਸ ਵਕਤ ਅਸੀਂ ਬਠਿੰਡਾ ਨਹਿਰ ਤੇ ਹਾਂ ਜੀ ਤੇ ਤੁਸੀਂ ਦੇਖ ਰਹੇ ਹੋ ਕਿ ਇੱਥੇ ਇੱਕ ਕਾਰ ਜਿਹੜੀ ਹੈ ਕੁਝ ਸਮਾਂ ਪਹਿਲਾਂ ਹੀ ਜਿਹੜੀ ਹੈ ਇਹ ਡੁੱਬੀ ਹੈ। ਘਟਨਾ ਜਿਹੜੀ ਦੱਸੀ ਜਾ ਰਹੀ ਹੈ ਕਿ ਕਾਰ ਦੇ ਅੱਗੇ ਜਿਹੜਾ ਪਸ਼ੂ ਆ ਗਿਆ ਤੇ ਇੱਥੋਂ ਲੰਘਦੇ ਬਾਈ ਨੇ ਇੱਕ ਨੇ ਜਿਹੜਾ ਹੈ ਉਹ ਸਵਾਰ ਜਿਹੜਾ ਸੀ ਸੰਦੀਪ ਸਿੰਘ, ਉਹਨੂੰ ਬਚਾ ਲਿਆ ਤੇ ਹੁਣ ਜਿਹੜਾ ਇਹ ਗੱਡੀ ਨੂੰ ਜਿਹੜਾ ਕੱਢਣ ਦੇ ਲਈ ਜਿਹੜੇ ਨੌਜਵਾਨ ਸਹਾਰਾ ਦੇ ਜਿਹੜੇ ਮੈਂਬਰ ਨੇ ਉਹਨਾਂ ਨੇ, ਉਹ ਸਵਿਮਰ ਆ ਬਾਈ ਇੱਕ ਤਾਂ, ਤੇ ਉਹਨੇ ਬੈਲਟਾਂ ਬੁਲਟਾਂ ਜਿਹੜੀਆਂ ਪਾ ਲਈਆਂ ਤੇ
ਅੱਜ ਬਾਰੀ ਖੋਲ ਲੈਂਦੇ ਜਾ ਕੇ, ਬਾਰੀ ਖੋਲ ਲੈਂਦੇ। ਨਹੀਂ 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 ਨਹੀਂ।
ਜਾਂ ਜਾਣ ਲੋੜ ਇਹ ਟਾਇਰ ਨੂੰ ਪਾਈ ਹੋਵੇ ਐ ਰੱਸਾ ਬਾਹਰ ਨਿਕਲ ਕੇ ਬਾਰੀ ਭੰਨਣ ਨੂੰ ਫਿਰ ਗੱਡੀ ਦੀ ਉੱਤੋਂ ਬਾਟੀ ਖੜਕ ਜੂਗੀ।
ਸਾਰੀ ਖੜਕਾ ਆ ਗਿਆ।
ਉਹ ਇੰਨਾ ਬਸ। ਹਾਂ ਠੀਕ। ਪਤਾ ਲੱਗਿਆ ਅਸਲ ਤੇ ਹੈ ਕੀ ਕਹਾਣੀ ਹੈ, ਗੱਲ ਪੱਤੀ ਟਿੱਪਰ ਪਲਟਿਆ।
ਉਹ ਨਹੀਂ, ਉੱਥੇ ਪਹੁੰਚ ਗਏ ਲੱਗ ਪੀਸੀਆਰ ਪਹੁੰਚੇ।
ਅੱਛਾ।
ਉਹੀ ਤਾਂ ਪਾਉਣ ਜਾ ਰਿਹਾ।
ਅੱਜ ਤਾਂ ਥਰਮਲ ਨਾ
ਹੂੰ ਹਾਂ ਹਾਂ। ਇਸ ਵਕਤ ਬਠਿੰਡਾ ਨਹਿਰ ਦੇ ਉੱਤੇ ਆ ਜੀ ਤੇ ਤੁਸੀਂ ਦੇਖ ਰਹੇ ਹੋ ਕਿ ਰੈਸਕਿਊ ਆਪਰੇਸ਼ਨ ਚੱਲ ਰਿਹਾ ਤੇ ਇਹ ਗੱਡੀ ਜਿਹੜੀ ਆ, ਇਹ ਇੱਕ ਹਫਤੇ ਦੇ ਵਿੱਚ ਤੀਜੀ ਘਟਨਾ ਜੀ ਇਹ ਜਿਹੜੀ ਤੁਸੀਂ ਦੇਖ ਰਹੇ ਹੋ। ਤੇ ਹੁਣ ਇਹ ਜਿਹੜਾ ਇੱਕ
ਫਿਰ ਵੀ ਪਤਾ ਕਰ ਲੈਣਾ ਜਿਹੜੀ ਪੀਸੀਆਰ ਦਾ ਨੰਬਰ ਲੈ ਕੇ।
2 ਮਿੰਟ ਰੁਕ ਜਾਓਗੇ? 2 ਮਿੰਟ ਰੁਕ ਜਾਓਗੇ?
ਜਾਂ ਮੈਨੂੰ ਵੌਇਸ ਮੈਸੇਜ ਪਾ ਦੀ, ਵੌਇਸ ਨਹੀਂ, ਵੌਇਸ ਮੈਸੇਜ ਇਹ ਰਾਤ ਵਾਲੀ ਗੱਲ ਪੁੱਛ ਕੇ ਵੌਇਸ ਮੈਸੇਜ ਪਾ। ਬਸ ਕੋਈ ਨਹੀਂ, ਪਤਾ ਲੱਗ ਜੂ ਵੀ ਕਿਵੇਂ ਪਲਟਿਆ।